Birthday to you.
ਚਿਰਾਗ ਦੀ ਨਾ ਜੀ ਇਹ ਬਹੁਤ ਫਾਈਨ ਚੀਜ਼ ਹੈ ਇਹ ਜਿਹਨੂੰ ਤਾਂ ਪਤਾ।
ਬਾਤ ਭਰਾ thank you
ਇਹ ਸਾਡੀ ਸ਼੍ਰੋਮਣੀ
ਇਹ ਪੁਰਾਣੀ ਸਨਾਈਪਰ ਮੂਵੀ ਸੀ ਇੱਕ ਉਹਦੇ ਚ ਇੱਥੇ ਇਹਦੇ ਪਾ ਕੇ ਨਾ ਧਾਗਾ ਸਿੱਟਦਾ ਹੁੰਦਾ ਰਾਈਫਲ ਚੱਕਣ ਵਾਸਤੇ।
ਇਹ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਰੰਗ ਆ ਗਿਆ।
ਹਾਂ
2027 ਚ ਅਸੀਂ ਆਵਾਂਗੇ।
ਹਾਂ
ਚਿਰਾਗ ਦੀਨ ਦਾ ਚਿਰਾਗ।
ਹੂੰ।
ਵਾਹ ਜੀ ਵਾਹ ਧੰਨਵਾਦ ਬਹੁਤ ਬਹੁਤ ਭਰਾ ਜੀ।
ਪਤੀ ਆ ਉਹ ਭਤੀਜ ਤੇ ਪੁੱਤ 'ਚ ਕੋਈ ਫਰਕ ਹੁੰਦਾ
ਇਹ ਆਪਣੇ ਪ੍ਰਾਪਰਟੀ ਦੇ ਇੱਕ ਨੰਬਰ ਮਹਿਰ ਨੇ ਚੰਡੀਗੜ੍ਹ ਦੇ।
ਨਾ ਜੀ। ਨਾ ਨਾ ਨਾ।
ਇਹ ਗਗਨ ਕਿਹੜੀ ਕੰਪਨੀ ਦਾ ਐਮਟੈਕ
ਇਹ ਵੀਰੇ ਐਮ ਐਮ ਟੈਕ ਦਾ ਯੂਐਸ ਦਾ ਮਿਲਟਰੀ ਨਾਈਫ
ਹਾਂ ਐਮਟੈਕ ਦਾ ਹੈ ਜੀ ਇਹ ਮਿਲਟਰੀ ਨੂੰ ਉੱਤੇ ਸਪਲਾਈ ਹੁੰਦੀ ਹੈ ਯੂ ਐਸ ਦਾ।
ਉਹ ਪਾਉਂਦਾ ਹੁੰਦਾ ਇਹਦੇ ਚ ਰੱਸੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਆਪਣੇ ਛੋਟੇ ਵੀਰ ਕਰਨ ਸਿੱਧੂ ਦਾ ਬਰਥਡੇ ਹੈ ਜੀ। ਤੇ ਇਹਨਾਂ ਨੂੰ ਗਿਫਟ ਦਿੱਤਾ ਗਿਆ ਜੀ ਆ ਚੈੱਕ ਕਰੋ ਤੁਸੀਂ। ਦੱਸੋ ਜੀ ਮਾੜਾ ਜਿਹਾ ਵਿਚਾਰ ਪੇਸ਼ ਕਰੋਗੇ ਇਹਦੇ ਬਾਰੇ।
ਚਿਰਾਗ ਦੀ ਨਾ ਜੀ ਇਹ ਬਹੁਤ ਫਾਈਨ ਚੀਜ਼ ਹੈ ਇਹ ਜਿਹਨੂੰ ਤਾਂ ਪਤਾ।
ਹਾਂ
ਤੇ ਬਾਕੀ ਜਿਹਨੂੰ ਨੌਲੇਜ ਹੈ ਉਹਨੂੰ ਹੀ ਪਤਾ ਇਹਦਾ ਬਾਹਲੇ ਬੰਦਿਆਂ ਨੂੰ ਅੱਜ ਕੱਲ ਪਤਾ ਨਹੀਂ ਇਹਦਾ ਪੁਰਾਣੀ ਚੀਜ਼ ਹੈ ਇਹ।
ਹਾਂ ਬਿਲਕੁਲ ਸਹੀ ਗੱਲ ਇਹ ਪੁਰਾਣੇ ਜਿਹੜੇ ਵੇਲੀ ਬੁਰਜ ਸੀ ਹਰੇਕ ਕੋਲੇ ਇਹ ਚਾਇਆ
ਬਾਬੇ ਬਰਾੜ ਵਰਗਿਆਂ ਦੀਆਂ ਚੀਜ਼ਾਂ ਹੈ
ਸਹੀ ਗੱਲ ਹੈ
ਇਹ ਕਿੱਟ ਹੁੰਦੀ ਸੀ।
ਯਾਰ ਕਿੱਡੀ ਕਿੱਡੀ ਕੀ ਚੀਜ਼ ਹੋਊ ਕਈ ਦਿਨ ਹੋ ਗਏ ਰੌਲਾ ਪਾਇਆ ਸੀ ਉਹਨੇ ਮੈਨੂੰ
ਹਾਂ ਕਿੱਟ ਹਾਂ ਕਿੱਟ ਹੁੰਦੀ
ਹਾਂ
ਮੇਰਾ ਪਤਾ
ਸੀ ਬਈ ਮਾਮੇ ਕੋਲੇ ਜਿਵੇਂ ਚਿਰਾਗ ਦੀਨ ਦਾ ਚਾਕੂ ਹੋ
ਬਿਲਕੁਲ।
ਹਾਂ
ਗਿਆ ਤੇ ਬੈਟਰੀ ਟਾਰਚ ਤੇ ਰੇਡੀਓ ਵੀ ਉਹ ਸਿਆਣੇ ਬਜ਼ੁਰਗ ਬੰਦੇ ਆਪਦੇ ਕੋਲੇ ਹੀ ਰੱਖਦੇ ਸੀ ਇਹਨੂੰ ਛੱਡਦੇ ਨਹੀਂ ਸੀ ਹੁੰਦੇ।
ਹੂੰ ਹਾਂ
ਜੇ ਗਵਾਚ ਜਾਣੀ ਉਹਨਾਂ ਚ ਇੱਕ ਵੀ
ਬਿਲਕੁਲ।
ਤੇ ਬਈ ਮੋਹ ਨਾਲ ਰੱਖਦੀ ਸੀ ਨਾ ਚੀਜ਼ਾਂ ਸੰਭਾਲ ਕੇ।
ਚੀਜ਼ ਤੇ ਉਹਨਾਂ ਨੂੰ ਦਕੰਮਣੀ ਲੱਗ ਜਾਣੀ ਉਹਨਾਂ ਨੇ ਕਹਿਣਾ ਕਿਤੇ ਹਾਂ ਹਾਂ।
ਅੱਜ ਵਾਂਗੂ ਬੇਕਦਰੀ ਨਹੀਂ ਸੀਗੀ
ਤੇ ਇੱਕ ਇਹਦੀ ਮੇਨ ਉਹਨਾਂ ਨੇ ਦੱਸਣਾ ਵੀ ਇਹ ਤਿੱਖਾ ਵੀ ਲੈਦਰ ਤੇ ਹੁੰਦਾ ਹੈ। ਆਮ ਤਿੱਖੇ ਅ, ਰੇਤੀ ਰੂਤੀ ਨਾਲ ਕਰਦੇ ਆ।
ਹਾਂ ਹਾਂ
ਇਹ ਜਿਹੜਾ ਚਾਕੂ ਹੈ ਇਹ ਲੈਦਰ ਲੈਦਰ ਤੇ ਘਸਾਏ ਤੋਂ ਤਿੱਖਾ ਹੁੰਦਾ।
ਪੁਰਾਣੇ ਦੱਸਦੇ ਹੁੰਦੇ ਆ ਹਾਂ ਪਤਾ ਨਹੀਂ ਬਾਕੀ।
ਪੁਰਾਣੇ ਵੀ ਲੈਦਰ ਤੇ ਕਰਦਾ ਲਾਉਂਦੇ ਹੁੰਦੇ ਸੀ।
ਹਾਂਜੀ ਹਾਂਜੀ
ਲੈਦਰ ਟੰਗੇ ਹੁੰਦੇ ਸੀ ਲੈਦਰ ਦੀਆਂ ਪੱਟੇ ਟੰਗੇ ਹੁੰਦੇ ਸੀ ਉਹਨਾਂ ਤੇ ਘਸਾਉਂਦੇ ਸੀ। ਇਹ ਲੈਦਰ ਤੇ ਤਿੱਖਾ ਹੁੰਦਾ ਹੈ।
ਹਾਂ ਜਿਹਨੂੰ ਨੌਲੇਜ ਹੈ ਜੀ ਪੁਰਾਣਿਆਂ ਜਿਹਨੂੰ ਪਤਾ ਹੈ। ਅੱਜ ਕੱਲ ਥੋੜੇ ਬੰਦੇ ਰਹਿ ਗਏ ਇਹਨਾਂ ਦੇ ਜਾਣੂ।
ਬਹੁਤ ਸੋਹਣੀ ਚੀਜ਼ ਹੈ
ਬਹੁਤ ਸੋਹਣਾ ਬਣਾਇਆ।
ਇਹ ਇਹ ਫਿਰ ਬਕਾਇਦਾ ਬਾਈ ਜੀ ਜਿਹੜੀ ਅਸਲੀ ਦੁਕਾਨ ਆ ਉੱਥੋਂ ਪਰਚੇਸ ਕੀਤਾ ਹੈ।
ਸੋਹਣੀ ਚੀਜ਼ ਹੈ।
ਹਾਂ ਬਕਾਇਦਾ। ਉਹ ਕਹਿੰਦੇ ਵੀ ਸਾਡੇ ਨਾ ਇੱਥੇ ਦੋ ਦੁਕਾਨਾਂ ਹੈ ਤੇ ਸਾਡੇ ਕੋਲੇ ਵੀ ਉਹਨਾਂ ਦਾ ਸਾਰਾ ਓਰੀਜਨਲ ਹੀ ਜਿਹੜਾ ਉਹਨਾਂ ਦੀ ਕਹਿ ਲਓ ਲੈਗਸੀ ਤਾਂ ਉਹਨਾਂ ਦੀ ਕੋਈ ਅੱਗੇ ਰਹੀ ਨਹੀਂ ਉਹ ਕਹਿੰਦੇ ਉਹਦਾ ਕੋਈ ਬੱਚਾ ਬੁੱਚਾ ਤਾਂ ਅੱਗੇ ਕੋਈ ਐਦਾਂ ਦਾ ਸੀਗਾ ਨਹੀਂ ਕੋਈ ਜਿਹੜਾ ਇਹ ਕਾਰੋਬਾਰ ਕਰਦਾ ਵੀ ਸਾਡੇ ਕੋਲ ਹੀ ਹੈ ਇਹਦਾ ਜੋ ਵੀ ਹੈਗਾ।
ਲੈਗੇਸੀ ਹਾਂ।
ਉਹ ਸ਼ਾਗਿਰਦ ਹੀ ਸੀਗੇ
ਕਾਪੀਰਾਈਟ
ਸ਼ਾਗਿਰਦ ਕਹਿ ਲਓ ਹਾਂ ਅੱਗੇ ਉਹ
ਜੀ ਉਹਨਾਂ ਦੇ। ਚੇਲੇ ਸੀਗੇ ਸ਼ਾਗਿਰਦ ਸੀ।
ਆ ਉਹ ਪਾਕਿਸਤਾਨ ਸ਼ਾਇਦ ਚਲੇ ਗਏ ਸੀ ਜਾਂ ਪੂਰੇ ਹੋ ਗਏ ਉਹ ਬੰਦੇ ਤਾਂ ਜਿਹੜੇ ਮੇਨ ਚਿਰਾਗਦੀਨ ਸੀ ਉਹਦਾ।
ਪੀੜ੍ਹੀ ਦਰ ਪੀੜ੍ਹੀ ਕਹਿ ਲਓ, ਹਾਂ। ਹਾਂ ਜਾਂ ਉਹਦਾ ਕੋਈ
ਉਹ
ਪਾਰਟੀਸ਼ਨ ਵੇਲੇ ਚਲੇ ਗਏ।
ਕਾਰੀਗਰ ਹੈਗਾ।
ਤਾਂ ਉਹ ਤਾਂ ਬਾਈ ਜੀ ਵੇ ਬੈਕ ਮੈਂ ਸੁਣਿਆ ਵੀ 60 70s ਚ ਹੀ ਪਾਸਡ ਆਊਟ ਇਹ ਉਹ ਹਾਂ।
ਹਾਂ ਮੈਨੂੰ ਲੱਗਦਾ ਆਜ਼ਾਦੀ ਤੋਂ ਪਹਿਲਾਂ ਹੀ ਉਹ ਵਿਚਾਰੇ
ਹਾਂ ਕਿਉਂਕਿ
ਹਾਂਜੀ ਹਾਂਜੀ ਹਾਂਜੀ।
ਚੜ੍ਹਾਈ ਕਰ ਗਏ ਸੀ
ਮਾਮਾ ਜੀ ਵਾਸਤੇ ਹਾਂ ਮਾਮਾ ਜੀ ਵਾਸਤੇ ਲੈਣੇ ਨਾ ਉਦੋਂ ਮਾਮਾ ਮਾਮਾ ਵੀ ਦੱਸਦਾ ਹੁੰਦਾ ਉਹਨੇ ਕਹਿਣਾ ਸ਼ੇਰਾ ਇਹ ਤਾਂ ਮਰ ਗਿਆ ਚਿਰਾਗਦੀਨ ਤਾਂ ਬਹੁਤ ਚਿਰ ਹੋ ਗਿਆ ਵੀ ਮਰੇ ਨੂੰ ਵੀ ਮੈਨੂੰ ਪਤਾ ਹੈ ਵੀ ਮਰ ਗਿਆ। ਆਂਦਾ ਉਹਦੇ ਕੋਈ ਪਤਾ ਨਹੀਂ ਭਤੀਜੇ ਭਤੂਜੇ ਬਣਾਉਂਦੇ ਉਹ ਆਂਦਾ ਉੱਥੇ ਹੀ ਹੈ
ਹੂੰ।
ਉਹ ਚੇਲੇ ਬਲਕੇ ਸੀ ਉਹਨਾਂ ਦੇ ਸ਼ਾਗਿਰਦ ਸੀ।
ਕਰਦੇ ਹੁੰਦੇ ਗੱਲਾਂ।
ਉਹ ਬਣਾਉਂਦੇ ਸੀ। ਉਹ ਚੱਲੀ ਜਾਂਦਾ ਬਸ।
ਲਓ। ਪੁਰਾਣੇ ਬਜ਼ੁਰਗ।
ਹੋਰ
ਕੰਮ ਬਹੁਤ ਲੈਂਦੇ ਸੀ ਉਹਨਾਂ ਦਾ।
ਆ ਜਾਓ ਫਿਰ ਮਾੜਾ ਜਿਹਾ ਹੋ ਜਾਓ ਵਿਹਲੇ
ਪੁਰਾਣੇ ਬਜ਼ੁਰਗ
ਕੰਮ ਵੀ ਬਹੁਤ ਲੈਂਦੇ
ਆ ਜਾਓ।
ਹਾਂ ਹਾਂਜੀ ਹਾਂਜੀ।
ਨਾ ਬਹੁਤ ਕੰਮ ਲੈਂਦੇ ਸੀ ਉਹਨਾਂ ਦੇ।
ਹੋਰ ਮਣੀ ਵੀਰ ਇਹ ਮਣੀ ਵੀਰ ਹੈ ਜੀ ਅ, ਵਿਚਾਲੇ ਬੈਠੇ ਹੈ ਮਾੜਾ ਜਿਹਾ ਤੁਹਾਨੂੰ ਇੰਟਰੋਡਿਊਸ ਕਰ ਦਈਏ।
ਇਹ ਬਰਾੜ ਸਾਹਿਬ ਪਿਆਰੇ ਭਰਾ ਸਾਡੇ।
ਹਾਂ ਬਰਾੜ ਸਾਹਿਬ ਹੈ ਜੀ ਮਾਛੀਵਾੜਾ ਇਹ ਬਹੁਤ ਸਾਡੇ ਪੁਰਾਣੇ ਬਚਪਨ ਦੇ ਮਿੱਤਰ ਹੈ ਜੀ।
ਪਿਆਰਾ ਵੀਰ ਹੈ ਸਾਡਾ।
ਤੇ ਮੌਜੂਦਾ ਕਾਉਂਸਲਰ ਵੀ ਹੈ ਵੀਰ ਆਪਣਾ।
ਚੜ੍ਹਦੀ ਕਲਾ ਹਾਂ। ਕਰਨ ਜੀ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ।
ਰੱਬ ਲੰਬੀ ਉਮਰ ਕਰੇ।
Thank you ਬਾਈ ਜੀ ਟਾਈਮ ਕੱਢਿਆ ਤੁਸੀਂ।
ਹਾਂ ਲੰਬੀ ਉਮਰ ਕਰੇ।
Thanks a lot
ਹਾਂ ਨਹੀਂ ਨਹੀਂ ਜੀ ਸਾਡਾ ਫਰਜ਼ ਹੈ।
Thanks for coming Veer.
Happy birthday to you. Happy birthday to you.
Happy birthday to you.
Happy birthday to Karan Bhai.
Happy birthday dear Karan Sahib.
Happy birthday
Birthday.
Happy birthday to you.
to God bless ਲਓ ਜੀ
ਆ ਦਿਓ ਬਾਈ ਇੱਧਰ ਇਹ
ਹਾਂ।
ਚਮਚ ਚਮਚ ਲਿਆਉਣਾ ਮੈਂ ਤਾਂ।
ਆ ਲਿਆਓ।
ਆ ਜਾਓ ਆ ਜਾਓ ਆ ਜਾਓ, ਆ ਜਾਓ, ਆ ਜਾਓ। ਲਓ ਜੀ ਆ ਜਾਓ ਬਾਈ ਜੀ।
ਤੁਹਾਨੂੰ
ਲਓ ਖਾਓ।
ਇੱਧਰ ਇਹ ਆ ਲਓ।
ਬੁਲਾਉਣ ਲੱਗੇ ਸੀ ਮੈਂ ਕਿਹਾ ਜੇ ਮਸਾਂ ਆਉਂਗੇ ਚਲੋ ਔਖੇ ਹੋਣਗੇ।
ਹਾਂ ਆ ਪਾਓ ਮੁੰਡੇ ਬਾਈ ਲਓ।
ਕੇਕ ਇਕੱਠੇ ਦੋ ਤਿੰਨ ਇਕੱਠੇ।
thank you ਬਾਈ।
ਹਾਂ ਤੁਹਾਨੂੰ ਕਹਿੰਦਾ ਰਤੀਸ਼ ਵੀ ਆਇਆ ਹੋਇਆ ਸੀ
ਹੂੰ।
ਆਪਾਂ ਨਾ ਹੁਣ ਪਾਉਣੇ ਤੇ ਕਾਲਾ ਮਾਲ।
ਕਹਿੰਦਾ ਬੁਲਾਓ ਮੈਂ ਕਿਹਾ ਕਿ ਮੈਂ
ਆ ਕਾਲਾ ਮਾਲ। ਹਾਂ ਹਾਂਜੀ ਹਾਂਜੀ।
ਲਿਓ ਭਾਈ।
ਖਤਰਨਾਕ ਹੈ ਗਏ।
ਹੋਰ?
ਓਏ ਟਲ ਜਾਓ ਟਲ ਜਾਓ ਨਾ ਛੱਡੋ।
ਹਾਂ। ਠੀਕ ਹੈ ਜੀ।
ਹੂੰ।
Thank you ਬਾਈ ਜੀ thank you thank you ਸਾਰਿਆਂ ਦਾ ਭਰਾਵਾਂ ਦਾ।
ਅੱਜ ਸਾਡੇ ਕੈਂਡੀ ਬਰੋ ਦਾ ਅੱਜ ਸਾਡੇ ਕੈਂਡੀ ਬਰੋ ਦਾ ਬਰਥਡੇ ਸੀਗਾ ਰੱਬ ਚੜ੍ਹਦੀ ਕਲਾ ਬਖਸ਼ੇ ਨੂੰ।
ਤੇ ਇਹ ਸਾਡੇ ਹਾਂ ਬੋਲੋ ਬੋਲੋ ਬੋਲੋ।
ਇਹ
ਹਾਂ ਇਹ ਸਾਡੇ ਛੋਟਾ ਵੀਰ ਹੈ ਜੀ, ਸਾਡੇ ਸਾਰਿਆਂ ਤੋਂ ਛੋਟਾ ਹੈ।
ਠੀਕ ਨੇ
ਪਿਆਰ ਕੀਤਾ ਭਰਾਵਾਂ ਨੇ ਬਹੁਤ।
ਮੈਂ ਕਰਨਾ ਛੋਟਾ ਕੈਂਡੀ ਸਾਡਾ ਲਵ ਨਾਮ ਆ।
ਤੇ ਹਾਂ।
ਵਾਹ
ਇਹ ਸਾਡੇ ਗਗਨ ਬਾਈ ਜੀ ਆ ਗਏ ਇਹ ਕਨਫਿਊਜ਼ਨ ਰਹੀ ਹੈ ਸਾਰੀ ਉਮਰ ਚ ਨਾਂ ਦੀ। ਕਈ ਬੰਦੇ ਦਾ ਇੱਧਰ ਹਾਂ ਕਰਨ ਕਹਿੰਦੇ ਆ ਕਈ ਇੱਧਰ ਕਹਿ ਉਹ ਕਈ ਜਾਂਦੇ ਵੀ ਨਾਂ ਦੀ ਕਨਫਿਊਜ਼ਨ ਬਹੁਤ ਰਹੀ ਹੈ ਠੀਕ ਨੀ?
ਆਹ ਮੈਂ ਛੋਟਾ ਲੱਗਦਾ ਮੈਨੂੰ ਪਤਾ। ਮੈਨੂੰ ਪਤਾ ਮੈਨੂੰ ਪਤਾ। ਹਾਂ ਆਹ ਵੀ ਮੈਨੂੰ ਪਤਾ ਮੈਂ ਛੋਟਾ ਲੱਗਦਾ।
ਹਾਂ ਹਾਂ ਲੋਕਾਂ ਨੂੰ ਬਹੁਤ ਕਨਫਿਊਜ਼ਨ ਰਹੀ ਹੈ।
ਫ਼ਰਕ ਰਹਿ ਜਾਂਦਾ।
ਹਾਂਜੀ ਬਾਈ ਜੀ ਆ ਹੁਣੇ ਗੱਲਾਂ ਕਰੀ ਜਾਂਦੇ ਸੀ ਜੀ। ਉਹ ਆਹ ਬੈਠਾ ਜੀ ਭਤੀਜ। ਤੇ ਦੱਸੋ ਬੇਟਾ ਨਾਂ ਕੀ ਹੈ ਤੁਹਾਡਾ?
ਜੀ ਰਣਵੀਰ ਬਰਾੜ।
ਹਾਂ ਰਣਬੀਰ ਬਰਾੜ। ਤੇ ਆ ਸਾਡੇ ਕੋਲੇ ਬੈਠੇ ਆ ਧਵਨ ਸਾਹਿਬ।
ਇਹ ਤਾਂ ਪਿਆਰਾ ਭਤੀਜ ਹੈ।
ਤੇ ਗੱਲਾਂ ਹਾਂ ਗੱਲਾਂ ਕਰੀ ਜਾਂਦੇ ਆ ਪਿਆਰੇ ਆ ਬਈ ਭਤੀਜ ਤਾਂ ਪਿਆਰੇ ਹੀ ਹੁੰਦੇ ਆ ਯਾਰ।
ਇਹ ਸਾਡਾ ਪਿਆਰਾ ਭਤੀਜ ਹੈ ਜੀ।
ਭਤੀਜ ਆ ਉਹ ਭਤੀਜ ਤੇ ਪੁੱਤ 'ਚ ਕੋਈ ਫ਼ਰਕ ਹੁੰਦਾ?
ਇਹ ਆਪਣੇ ਪ੍ਰਾਪਰਟੀ ਦੇ ਇੱਕ ਨੰਬਰ ਮਾਹਿਰ ਨੇ ਜੀ ਚੰਡੀਗੜ੍ਹ ਦੇ।
ਨਾ ਜੀ।
ਨਾ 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 ਨਾ।
ਤੇ ਗੱਲਾਂ ਕਰੀ ਜਾਂਦੇ ਸੀ ਵੀ ਉਹ ਆਪਣੇ ਧਵਨ ਸਾਹਿਬ ਵੀ
ਹੁਣ ਪ੍ਰਾਪਰਟੀ 'ਚ ਫਰਾਡ ਬਹੁਤ ਆਉਣ ਲੱਗੇ ਇਹਨਾਂ ਦਾ ਆਪਾਂ ਹੁਣ ਚੈਨਲ ਬਣਾਉਣਾ। ਉਹਦੇ ਥਰੂ ਇਹ ਆਪਦੀ ਪ੍ਰਾਪਰਟੀ ਦੀ ਅਪਡੇਟ ਦੇਣਗੇ।
ਹਾਂ ਨਹੀਂ ਨਹੀਂ ਨਹੀਂ।
ਦੱਸੋ ਚੰਡੀਗੜ੍ਹ ਦੇ ਕਿਸੇ ਨੂੰ ਦੱਸਣ ਦੀ ਲੋੜ ਹੈ ਨਹੀਂ। ਕਿਉਂ ਹੈ?
ਹਾਂਜੀ ਜੀ ਆਹ ਵਿਸਕੀ ਇੰਜੀਰੀਅਸ ਟੂ ਹੈਲਥ ਹੈ ਜੀ ਇਹ ਵੈਸੇ ਬਰਾੜ ਸਾਹਿਬ ਪੀਂਦੇ ਨਹੀਂ ਅੱਜ ਪਹਿਲੀ ਵਾਰੀ ਕਿਤੇ ਕਈ ਸਾਲਾਂ ਬਾਅਦ ਪੀਤੀ ਇਹਨਾਂ ਨੇ।
ਵੀਰੇ ਲਓ ਕੀ ਕਰਨ ਦੇ ਵੀਰ ਨੂੰ। ਸਮੀਨ ਤੁਸੀਂ ਹੋਰ ਖਾਓਗੇ?
ਤੇ ਆ ਗੱਲਾਂ ਕਰੀਏ ਸੀ ਆਪਣੇ ਕਿ ਧਵਨ ਸਾਹਿਬ ਵੀ ਇਹਨਾਂ ਦੇ ਮਦਰ ਫਾਜ਼ਿਲਕਾ ਤੋਂ ਹੈ। ਅਸੀਂ ਗੱਲ ਕਰਦੇ ਸੀ ਕਿ ਆਪਣੇ ਉਹ ਚਾਕੂਆਂ ਦੀ ਗੱਲ ਚੱਲੀ ਜਾਂਦੀ ਸੀ। ਤੇ ਉਹ ਕਹਿੰਦੇ ਸੀ ਵੀ ਨਾਲ ਤਾਂ ਹੀ ਬੈਠੇ ਆ ਵੀ ਅਸੀਂ ਵੀ ਤੁਹਾਡੇ ਏਰੀਏ ਦੇ ਹੀ ਹੈ।
ਪ੍ਰਾਪਰਟੀ।
ਆ ਲਓ।
ਚਿਰਾਗ ਦੀਨ ਚਿਰਾਗ ਦੀਨ ਦਾ ਚਿਰਾਗ।
ਹਾਂ।
ਚਿਰਾਗ ਦੀਨ ਦਾ ਚਿਰਾਗ। ਵਾਹ ਜੀ ਵਾਹ ਧੰਨਵਾਦ ਬਹੁਤ ਬਹੁਤ ਭਰਾ ਜੀ। For a lovely gift for a lovely gift
Thank you. ਹੂੰ।
ਬਹੁਤ ਪਿਆਰੇ ਗਿਫਟ ਲਈ ਬਹੁਤ ਬਹੁਤ ਧੰਨਵਾਦ। ਧਾਰ ਕਿਆ ਕਮਾਲ ਦੀ ਧਾਰ ਹੈ।
ਹਾਂ।
ਇਹ ਸਟੀਲ ਵੀ ਥੋੜਾ ਸੁਪੀਰੀਅਰ ਹੋਊਗਾ ਜਿਹੜਾ ਮੈਨੂੰ ਲੱਗਦਾ ਇਹ ਕੋਈ ਆਇਰਨ ਦੀ ਵੀ ਚੀਜ਼ ਵੱਢ ਸਕਦਾ ਹੈ। ਛੋਟੀ ਪਤਲੀ ਤਾਰ ਵਾਰ ਜੋ ਵੀ ਹਨਾ?
ਮੈਂ ਕਹਿੰਦਾ ਜੀ ਇਹ ਪੁਰਾਣੇ ਟਾਈਮੀ ਜਿਹੜੇ ਚਲੋ ਅੱਜ ਤਾਂ ਮਨਾਹੀ ਹੈ ਸ਼ਿਕਾਰ ਦੀ ਸ਼ਿਕਾਰ ਸ਼ਕੂਰ ਵੀ ਇਹਦੇ ਨਾਲ ਛਿੱਲ ਲੈਂਦੇ ਸੀ।
ਥੋੜਾ ਧਿਆਨ ਨਾਲ ਹਾਂ, ਛਿੱਲਿਆ ਜਾਂਦਾ ਬਹੁਤ ਤਿਆਰੀ। ਕਾਰ ਚ ਹੋਵੇ ਤਾਂ ਕਿਤੇ ਤੁਸੀਂ ਬਾਹਰੋਂ ਕਿਤੇ ਦੇਸੀ ਮੁਰਗਾ ਮੁਰਗਾ ਕਿਸੇ ਦੇ ਘਰ ਚ ਵੱਢਣਾ ਫੜਨਾ ਚਾਕੂ ਸਹੀ ਨਹੀਂ ਹੈਗੇ ਤੇ ਸਕਿੰਟ ਚ ਇਹਦੇ ਨਾਲ 5 ਮਿੰਟਾਂ ਚ ਇਹਦੇ ਨਾਲ ਦੇਸੀ ਮੁਰਗਾ ਛਿੱਲੇ ਬੰਦਾ ਹੈ ਕਿ ਨਹੀਂ?
ਹਾਂ, ਦਾਤਨ ਦੂਤਨ ਹਾਂ, ਦੇਸੀ। ਹੂੰ ਬਿਲਕੁਲ।
ਵੇਖ ਕੇ ਹੀ ਐਂ ਹੁੰਦਾ ਪਿਆ ਧਿਆਨ ਨਾਲ ਹੱਥ ਲਾਇਓ।
ਇਹ ਬਹੁਤ ਹੀ ਅਹ, ਯੂ- ਅਹ,
ਕੀ ਕਿਹਾ?
ਮੈਂ ਕਿਹਾ ਦੇਖ ਕੇ ਹੀ ਐਂ ਹੋ ਰਿਹਾ ਵੀ ਲੱਗ ਨਾ ਜਾਏ ਇੰਨਾ ਤਿੱਖਾ।
ਬੜਾ ਪਿਆਰੀ ਯੂਟਿਲਾਈਜ਼ ਮਤਲਬ ਹੋਣ ਵਾਲੀ ਚੀਜ਼ ਹੈ ਇਹ।
ਬਣਿਆ ਬਹੁਤ ਸੋਹਣਾ।
ਕਾਰ 'ਚ ਬਿਲਕੁਲ ਬਹੁਤ ਜ਼ਰੂਰ ਹੋਣਾ ਚਾਹੀਦਾ ਕਾਰ 'ਚ ਇਹ। ਵੈਸੇ ਨਾਰਮਲੀ ਵੀ ਔਰਤਾਂ ਕਹਿ ਦਿੰਦੀਆਂ ਨੇ ਕਾ- ਮਤਲਬ ਕਾਰਾਂ 'ਚ ਕਦੇ ਇੱਕ ਚਾਕੂ ਹੋਣਾ ਚਾਹੀਦਾ ਰਾਹ 'ਚ ਕਿਤੇ ਬੱਚੇ ਨੂੰ ਕੁਝ ਲੈਣਾ ਖਵਾਉਣਾ ਪੈ ਜੇ। ਇਹਨੂੰ ਮੈਂ ਬੰਦ ਕਰਕੇ ਤੁਹਾਨੂੰ ਫੜਾਉਣਾ ਤੇ ਕਈ ਵਾਰ ਕਹਿ ਦੇਣਗੇ ਅਕਸਰ ਹੀ ਪਰਿਵਾਰ ਕਿ ਕਾਰ 'ਚ ਇੱਕ ਚਾਕੂ ਹੋਣਾ ਚਾਹੀਦਾ ਕਾਰ 'ਚ ਇੱਕ ਚਾਕੂ ਹੋਣਾ ਚਾਹੀਦਾ।
ਇਹ ਗਗਨ ਕਿਹੜੀ ਕੰਪਨੀ ਦਾ ਐਮਟੈਕ
ਇਹ ਵੀਰੇ ਐਮ ਐਮ ਟੈਕ ਦੇ ਯੂ ਐਸ ਦਾ ਮਿਲਟਰੀ ਨਾਈਫ ਹੈ।
ਹਾਂ ਐਮਟੈਕ ਦਾ ਹੈ ਜੀ ਇਹ ਮਿਲਟਰੀ ਨੂੰ ਉੱਥੇ ਸਪਲਾਈ ਹੁੰਦੀ ਹੈ ਯੂ ਐਸ ਦਾ।
ਸੀਗੀ ਫਿਰ ਮੈਂ ਹੱਥ ਲਾਇਆ
ਇਹ ਵੀ ਆਪਦੇ ਆਪ 'ਚ ਇੱਕ ਬਹੁਤ ਚੰਗਾ ਹਥਿਆਰ ਹੈ ਜੀ ਬਹੁਤ ਆਲਾ ਦਰਜੇ ਦੀ।
ਇਹਦੇ ਚ ਆਪਣੇ ਕੋਲ ਇੱਕ ਹੋਰ ਵੀ ਮਾਡਲ ਹੈ ਉਹਦੇ ਉੱਤੇ ਟਾਰਚ ਵੀ ਲੱਗੀ ਵੀ ਹੈ ਇੱਥੇ ਤੇ ਉਹਦੇ ਨਾਲ ਕੰਪਸ ਵੀ ਹੈ ਉਹਦੇ 'ਚ ਛੋਟੀ ਜਿਹੀ ਮਤਲਬ ਚਲੋ ਚੀਜ਼ਾਂ ਤਾਂ ਛੋਟੀਆਂ ਜਿਹੀਆਂ ਉਹ ਉਹ ਇਹਦੇ ਨਾਲੋਂ ਵੀ ਸੋਹਣਾ ਹੈ।
ਹਾਂ। ਅੱਛਾ। ਅੱਛਾ। ਹਾਂ, ਪਰ ਬਈ ਉਹ- ਹਾਂ ਹੂੰ।
ਉਹ ਮੈਂ ਤੁਹਾਨੂੰ ਦਿਖਾਉਣਾ ਉਹ ਵੀ ਉਹ ਵੀ ਦਿਖਾਉਣਾ ਤੁਹਾਨੂੰ।
ਕਹਿੰਦੇ ਇਹਦੇ ਕੰਪਸ ਵੀ ਤੇ ਐਂਡ ਟਾਰਚ। ਔਰ ਬਈ ਫੌਜ ਦੇ ਕੰਮ ਤਾਂ ਇਹੋ ਜਿਹੀ ਚੀਜ਼ਾਂ ਹੀ ਆਉਂਦੀਆਂ।
ਹਾਂ ਹਾਂ ਇਹ ਇਹ ਵੀਰੇ ਇਹ ਤੇ ਲਿਖਿਆ ਹੋਊਗਾ
ਪਾਸਪੋਰਟ ਇਹ ਤਾਂ ਬਰੂਈ ਹੈ ਮੈਨੂੰ ਲੱਗਦਾ।
ਇਹ ਮੇਡ ਇਨ ਯੂ ਐਸ ਹੈ ਜਿਹੜੀ ਮੇਨ ਇਹਦੀ ਖਾਸੀਅਤ ਹੈ ਕਿਉਂਕਿ ਨਾ ਇਹ ਚਾਈਨੀਜ਼ ਮਿਲ ਜਾਂਦੇ ਆ।
ਇਹ ਸਾਡੀ ਸ਼੍ਰੋਮਣੀ
ਇਹ ਪੁਰਾਣੀ ਸਨਾਈਪਰ ਮੂਵੀ ਸੀ ਇੱਕ ਉਹਦੇ ਚ ਇੱਥੇ ਇਹਦੇ ਪਾ ਕੇ ਨਾ ਧਾਗਾ ਸਿੱਟਦਾ ਹੁੰਦਾ ਰਾਈਫਲ ਚੱਕਣ ਵਾਸਤੇ।
ਹਾਂ ਇਹ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਰੰਗ ਆ ਗਿਆ।
ਹਾਂ।
2027 ਚ ਅਸੀਂ ਆਵਾਂਗੇ ਐ ਆਵਾਂਗੇ ਪੂਰੇ ਜ਼ੋਰ ਨਾਲ
ਹਾਂ।
ਤੇ ਬਾਕੀ ਸਭ ਨੂੰ ਵੜ ਦੇਣਾ।
ਆਵਾਂਗੇ। ਹਾਂ ਠੀਕ ਨੇ? ਏਦਾਂ thank you ਬਾਈ ਬਹੁਤ ਬਹੁਤ ਧੰਨਵਾਦ।
ਹਾਂ ਨਹੀਂ ਨਹੀਂ। ਹਾਂ ਇਹ ਬਈ ਜੀ ਜਿਵੇਂ ਕਿ ਆਪਾਂ ਰਾਹ 'ਚ ਜ਼ਿਕਰ ਕੀਤਾ ਹੀ ਸੀਗੇ ਆਪਾਂ ਜਿਹਨੂੰ ਵੀ ਦਿਆਂਗੇ ਉਹਦਾ ਆਪਾਂ ਵੀਡੀਓ ਰਿਕਾਰਡ ਕਰਨਾ ਹੈ।
ਹਮ, ਵਾਕਈ ਬਹੁਤ ਸੋਹਣਾ।
ਤੇ ਉਹ ਪਹਿਲਾ ਸੀਗਾ ਇਹ ਪਹਿਲਾਂ ਵੀ ਬਈ ਇੱਕ ਸ਼ਿਕਾਰੀ ਨੂੰ ਹੀ ਦਿੱਤਾ ਹੈ। ਉਹਦਾ ਨਾਮ ਦਾਦਾ ਜੀ ਦਾ ਨਾਮ ਸੀ ਬਿੱਡੋ ਸ਼ਿਕਾਰੀ।
ਨਾ ਨਾ ਮੈਂ ਕੁਝ ਨਹੀਂ ਚਾਹੀਦਾ।
ਅੱਛਾ ਵੀ ਭਾਈ ਖਾਣ ਪੈਂਦਾ ਸੀ ਕਿ ਨਾ ਹੀ
ਕਰ ਲਓ ਬਸ ਤੁਸੀਂ।
ਆਕਾਣ ਐ ਸੀਗਾ ਵੀ ਉਹ ਸ਼ਿਕਾਰੀ ਸੀਗਾ ਫੁੱਲ ਟਾਈਮ ਇਸ ਕਿੱਤੇ ਦੇ।
ਹੂੰ ਅੱਛਾ
ਪੌੜੀ ਲੈਣ ਗਿਆ
ਤੇ ਉਹਦੀ ਮਸ਼ਹੂਰੀ ਦਾ ਉਹ ਮੁਕਤਸਰ ਬਠਿੰਡੇ ਤੱਕ ਹੈ। ਤੇ ਕੁਦਰਤੀ ਮੈਨੂੰ ਮਿਲ ਗਿਆ ਮੈਨੂੰ ਕਹਿੰਦਾ ਯਾਰ ਵੀ ਮਿਲੇ ਨਹੀਂ ਆਪਣੇ ਹਥਿਆਰ ਮੈਂ ਕਿਹਾ ਮੈਂ ਹੁਣੇ ਹੀ ਲਿਆਇਆ ਉਹ ਉਹਨੂੰ ਫੜਾਤਾ। ਐ ਨਾ ਜਿਹਨੂੰ ਇਹਦੀ ਕਦਰ ਆ ਬਈ ਦੇਣ ਦਾ ਵੀ ਉਹਨੂੰ
ਹਾਂ ਬਹੁਤ
ਵੀਰੇ ਇਹ ਛੋਟੀਆਂ
ਹੀ ਫਾਇਦਾ ਹੈ।
ਮੇਰੇ ਕੋਲੇ ਤਾਂ ਵੀਰੇ ਐਡਾ ਐਡਾ ਐਡੇ ਐਡੇ ਡੈਗਰ ਪਏ ਆ
ਛੋਟੀਆਂ ਚੀਜ਼ਾਂ ਵਾਸਤੇ ਤੰਗ ਹੋਣਾ ਪੈਂਦਾ।
ਹਾਂ।
ਕਹਿੰਦੀ ਡੈਗਰ ਨਹੀਂ ਚੱਕ ਕੇ ਵੱਡਾ ਕਾਰ ਚ ਇੱਕ ਪਿਆ ਵੀਰੇ ਤੈਨੂੰ ਉਹ ਵੀ ਵਿਖਾਉਣਾ ਜਿਹਦੇ ਪਿੱਛੇ ਮੈਂ ਲੜ ਪਿਆ ਸੀ ਇੱਕ ਬੰਦੇ ਨਾਲ ਉਹ ਲੰਬੀ ਕਹਾਣੀ ਹੈ ਫੋਨ ਤੇ
ਆ ਲਿਆਉਣਾ ਮੈਂ ਇਹ
ਹਾਂ।
ਦੱਸਣ ਵਾਲੀ ਨਹੀਂ ਕਿਉਂਕਿ ਉਹ ਚ ਬੰਦਾ ਇੱਕ ਇਨਵੋਲਵ ਹੈ
ਹੂੰ।
ਨਹੀਂ ਨਹੀਂ ਕੋਈ
ਮੈਨੇਜਰ ਸੀ ਬਹੁਤ ਚੰਗਾ ਬੈਂਕ ਦਾ ਉਹ ਸਾਡੇ ਗਰਾਰੀ ਉਹੀ ਅੜ ਗਈ ਸੀ।
ਬਸ ਬਸ।
ਬੜੀ ਗਰਾਰੀ ਫਸੀ ਹੋਈ ਉਹਦੇ।
ਅੱਜ ਜਨਮ ਦਿਨ ਦੀ ਪਾਰਟੀ ਚੱਲ ਰਹੀ ਹੈ। ਗਿਫਟ ਮੈਨੂੰ ਮਿਲ ਗਿਆ ਬਾਈ ਵੱਲੋਂ।
ਮੱਛ ਮੁੱਛ ਦਾ ਰੱਖ ਲਈਏ ਪਾਰਟੀ ਸੁੱਕੀ ਚਲੀ ਜਾਂਦੀ
ਮੱਛ ਆ ਗਿਆ ਬਸ ਮੱਛ ਤੇ ਪੀਜ਼ਾ ਪੂਜ਼ਾ ਕਹਿ ਵਿਆ ਪੰਜਾਂ ਸੱਤਾਂ ਮਿੰਟਾਂ ਚ ਆ ਜਾਣਾ।
ਹੂੰ। ਖਾਜਾ ਬਾਈ ਸਮਾਨ।
ਕਿੱਥੇ ਪਿਆ ਉਹ ਡਾਇਬਟੈਕ ਵਾਲਾ?
ਇਹ ਇਹ ਮੇਰੇ ਕਰੀਬੀ ਦੋਸਤ ਹੈ ਜੀ ਇੱਕ ਤਾਂ ਚਾਕੂ ਮੈਂ ਇਹਨਾਂ ਨੂੰ ਦੇਣ ਲੱਗਾ ਅੱਜ ਗਿਫਟ
ਫੜ ਲਿਆ।
ਹਾਂ।
ਬਹੁਤ ਧੰਨਵਾਦ ਭਰਾ thank you
ਨਹੀਂ ਨਹੀਂ thank you ਕਾਹਦਾ ਹੈ? ਇਹ ਆਪਾਂ ਆਪਦੇ ਕਰੀਬੀ ਮਿੱਤਰਾਂ ਨੂੰ ਹੀ ਦਿੱਤੇ ਹੈ ਜੀ। ਤੇ ਇਹ ਕੰਮ ਫਾਇਦੇ ਬਹੁਤ ਆ ਦੇ ਵਿੱਕੀ।
ਹਾਂ।
ਇਹ ਇਹ ਕਿਹਦੇ ਕੋਲੇ ਸੀਗਾ ਤੁਹਾਡੇ?
ਮੇਰੇ ਦਾਦਾ ਜੀ ਕੋਲ ਮੇਰੇ ਪਾਪਾ ਕੋਲੇ ਉਹਨਾਂ ਕੋਲ।
ਹਾਂ ਹਾਂ ਦੇਖ ਲਓ ਜੀ। ਇਹ ਸਾਡੀ ਇਹ ਸਾਡੀ ਇਹ ਲੈਗਸੀ ਹੈ ਕਹੇ ਇਹ ਪਰੰਪਰਾ ਹੈ ਫਿਰ ਅਸੀਂ ਉਹਨੂੰ ਹੀ ਕਾਇਮ ਰੱਖਿਆ ਆ ਦੇਖਿਓ ਜੀ ਮਾੜਾ ਖਲ ਖੋਲ ਕੇ ਦਿਖਾਈ।
ਹਾਂ। ਬਿਲਕੁਲ।
ਆ ਦੇਖੋ ਜੀ ਦਿਖਾਈ ਮਾੜਾ ਜਿਹਾ ਦੁਬਾਰੇ। ਆ ਦੇਖੋ ਜੀ ਇਹ ਕਿੰਨਾ ਸੋਹਣਾ ਹੈ ਬਹੁਤ ਖੂਬਸੂਰਤ ਬਣਿਆ ਜੀ।